ਸਕਦੇ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਖੇਤ ਹੈ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਇਸ ਸਰੀਰ ਰੂਪੀ ਖੇਤ ਵਿੱਚ ਗੁਰਬਾਣੀ ਦੇ ਭੈ ਵਿੱਚ ਰਹਿ ਕੇ ਸਵੇਰ ਤੋਂ ਬੀਜ ਬੀਜਣੇ ਸ਼ੁਰੂ ਕਰਨੇ ਨੇ। ਇਹ ਜਿਹੜੀ ਰੂਹ ਆਤਮਾ ਸਾਡੇ ਤੋਂ ਵਿਛੜ ਗਈ ਹੈ, ਇੱਕ ਗਮ ਉਹ ਲੈ ਕੇ ਗਈ ਹੈ ਕਿ ਮੇਰੇ ਨਾਲ ਨਿਆਂ ਨਹੀਂ ਹੋਇਆ। ਆਖੋ ਸਤਨਾਮ ਸ੍ਰੀ। ਜਿੱਡੇ ਪੜ੍ਹੇ ਲਿਖੇ ਸੀ, ਦੋ ਚਾਰ ਸੀਟਾਂ ਉਹਨੂੰ ਛੱਡ ਦੇਣੀਆਂ ਚਾਹੀਦੀਆਂ ਸੀ, ਕੋਈ ਵੱਡੀ ਗੱਲ ਨਹੀਂ। ਪ੍ਰੋਫੈਸਰ, ਲੋਕਾਂ ਦਾ ਭਲਾ ਕਰਨ ਵਾਲੇ, ਲੋਕਾਂ ਦੀ ਬਾਂਹ ਫੜਨ ਵਾਲੇ, ਗੁਰਮੁਖ ਪਿਆਰੇ, ਏਡੇ ਏਡੇ ਸਟੇਟ ਅਵਾਰਡੀ, ਗੁਰੂ ਨਾਨਕ ਸਾਹਿਬ ਅਚੀਵਰ, ਯੂਨੀਵਰਸਿਟੀਆਂ ਦੇ ਵਿੱਚੋਂ ਸਨਮਾਨਿਤ ਹੋਣ ਵਾਲੇ, ਏਡੀ ਵੱਡੀ ਸ਼ਖਸੀਅਤ ਮੈਡਮ ਗੁਰਨਾਮ ਕੌਰ ਚੀਮਾ ਤੇ
ਘੱਲੇ ਆਵੇ ਨਾਨਕਾ, ਸੱਦੇ ਉੱਠੀ ਜਾਏ ਦੇ ਮਹਾਂਵਾਕ ਅਨੁਸਾਰ ਅੱਜ ਆਪਾਂ ਸਾਰੇ ਹੀ ਬੜੇ ਹੀ ਦੁੱਖ ਭਰੇ ਸਮਾਗਮ ਵਿੱਚ ਇਕੱਠੇ ਹੋਏ ਹਾਂ, ਜਦੋਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਬਾਬਾ ਬਕਾਲਾ ਸਾਹਿਬ ਦੇ ਜੰਮਪਲ ਮੈਡਮ ਗੁਰਨਾਮ ਕੌਰ ਜੀ, ਜੋ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ, ਉਹ ਸਦੀਵੀ ਵਿਛੋੜਾ ਦੇ ਗਏ ਨੇ ਔਰ ਉਹਨਾਂ ਦੇ ਨਿਮਿਤ ਅਰਦਾਸ ਕੀਰਤਨ ਸਮਾਗਮ ਦੇ ਵਿੱਚ ਆਪਾਂ ਹਾਜ਼ਰ ਹੋਏ ਹਾਂ। ਬੜੀ ਦੁੱਖ ਦੀ ਘੜੀ ਹੈ, ਜਿੱਥੇ ਪਰਿਵਾਰ ਨੂੰ ਬੜਾ ਅਕਹਿ ਤੇ ਅਸਹਿ ਸਦਮਾ ਪਹੁੰਚਾ ਹੈ, ਉੱਥੇ ਮੈਡਮ ਗੁਰਨਾਮ ਕੌਰ, ਜੋ ਕਿ ਵੱਖ-ਵੱਖ ਸਮਾਜਿਕ, ਸਾਹਿਤਕ, ਧਾਰਮਿਕ, ਸਿਆਸੀ ਔਰ ਅਧਿਆਪਕ ਵਰਗ ਨਾਲ ਸੰਬੰਧਿਤ ਜਥੇਬੰਦੀਆਂ ਦੇ ਨਾਲ ਜੁੜੇ ਰਹੇ ਹਨ।